Kisan Sanghrash Comittee ਨੇ ਕੱਲ੍ਹ ਤੋਂ ਵਿਆਪਕ ਅੰਦੋਲਨ ਸ਼ੁਰੂ ਕਰਨ ਦਾ ਐਲਾਨ ਕੀਤਾ ਹੈ। ਇਸ ਅੰਦੋਲਨ ਦੌਰਾਨ ਚੌਵੀ ਨਵੰਬਰ ਯਾਨੀ ਕੱਲ੍ਹ ਤੋਂ ਸੂਬੇ ਦੇ ਪਿੰਡਾਂ 'ਚ ਸਰਕਾਰ ਦੇ ਮੰਤਰੀਆਂ, ਮੁੱਖ ਸੰਸਦੀ ਸਕੱਤਰਾਂ, ਵਿਧਾਇਕਾਂ ਵੱਲੋਂ ਪਿੰਡਾਂ ਅੰਦਰ ਦਾਖਲ ਹੋਣ ਤੇ ਉਹਨਾਂ ਨੂੰ ਕਾਲੀਆਂ ਝੰਡੀਆਂ ਦਿਖਾਈਆਂ ਜਾਣਗੀਆਂ। ਇਹ ਅੰਦੋਲਨ ਸਰਕਾਰੀ ਅਤੇ ਨਿੱਜੀ ਜਾਇਦਾਦ ਨੁਕਸਾਨ ਰੋਕੂ ਐਕਟ ਦੋ ਹਜ਼ਾਰ ਚੌਦਾਂ ਖਿਲਾਫ ਚਲਾਉਣ ਦਾ ਐਲਾਨ ਕੀਤਾ ਗਿਆ ਹੈ। ਸੰਘਰਸ਼ ਕਮੇਟੀ ਦਾ ਕਹਿਣਾ ਹੈ ਕਿ ਇਹ ਕਾਨੂੰਨ ਸਰਕਾਰ ਨੂੰ ਜਨਤਕ ਜਥੇਬੰਦੀਆਂ ਦੇ ਅੰਦੋਲਨਾਂ ਨੂੰ ਆਸਾਨੀ ਨਾਲ ਕੁਚਲਣ ਦੀਆਂ ਸ਼ਕਤੀਆਂ ਦਿੰਦਾ ਹੈ, ਜਿਹੜਾ ਕਿ ਕਿਸੇ ਵੀ ਤਰ੍ਹਾਂ ਲੋਕਾਂ ਦੇ ਹਿੱਤਾਂ 'ਚ ਨਹੀਂ ਜਾਂਦਾ।
ਅਸੀਂ ਆਪਣੀ ਜਥੇਬੰਦੀ ਵੱਲੋਂ ਜਿਹੜਾ ਵਾ ਇਹ ਚੌਵੀ ਤਰੀਕ ਤੋਂ ਜਿਹੜਾ ਵਾ ਪੰਜਾਬ ਦੇ ਵਿੱਚ ਥਾਂ ਥਾਂ ਤੇ ਜਿਹੜਾ ਵਾ ਅਕਾਲੀ ਭਾਜਪਾ ਸਰਕਾਰ ਦੇ ਮੰਤਰੀਆਂ ਦੇ ਜਿਹੜੇ ਪੁਤਲੇ ਸਾੜਾਂਗੇ, ਸਰਕਾਰ ਦੀਆਂ ਨੀਤੀਆਂ ਦੇ ਸਾੜਾਂਗੇ, ਕਿਉਂਕਿ ਜਿਹੜਾ ਨਿੱਜੀ ਤੇ ਸਰਕਾਰੀ ਜਾਇਦਾਦ ਦਾ ਨੁਕਸਾਨ ਰੋਕੂ ਬਿੱਲ ਆ ਜਿਹੜਾ ਪ੍ਰਣਬ ਮੁਖਰਜੀ ਨੇ ਜਿਹੜਾ ਉਹਨੂੰ ਹਰੀ ਹਰੀ ਝੰਡੀ ਦੇ ਕੇ ਪਾਸ ਕਰਨ ਵਾਸਤੇ ਜਿਹੜਾ ਵਾ ਹਰੀ ਝੰਡੀ ਦੇ ਦਿੱਤੀ ਆ, ਤੇ ਬਾਦਲ ਸਰਕਾਰ ਚਾਹੁੰਦੀ ਆ ਵੀ ਛੇਤੀ ਤੋਂ ਛੇਤੀ ਉਹਨੂੰ ਜਿਹੜਾ ਵਾ ਪੰਜਾਬ ਦੇ ਵਿੱਚ ਲਾਗੂ ਕੀਤਾ ਜਾਵੇ, ਕਿਉਂਕਿ ਖਾਲਿਸਤਾਨ ਦਾ ਹਊਆ ਜਿਹੜਾ ਖੜਾ ਕਰਕੇ ਤੇ ਲੋਕਾਂ ਦੇ ਵਿੱਚ ਭਰਮ ਪੈਦਾ ਕਰਕੇ ਤੇ ਲੋਕਾਂ ਨੂੰ ਡਰਾਇਆ ਜਾ ਰਿਹਾ ਵੀ ਇਹ ਕਾਨੂੰਨ ਪਾਸ ਕੀਤਾ ਜਾਵੇ ਤੇ ਲੋਕਾਂ ਦੇ ਜਮਹੂਰੀ ਹੱਕਾਂ ਨੂੰ ਜਿਹੜਾ ਵਾ ਕੁਚਲਣ ਵਾਸਤੇ, ਉਹਨਾਂ ਨੂੰ ਹੱਕਾਂ ਤੋਂ ਵਾਂਝਿਆ ਕਰਨ ਵਾਸਤੇ, ਧਰਨੇ ਮੁਜ਼ਾਹਰੇ ਜਿਹੜਾ ਵਾ ਲਾਉਣ ਦਾ ਹੱਕ ਖੋਹਣ ਵਾਸਤੇ ਜਿਹੜਾ ਵਾ ਇਹ ਸਰਕਾਰ ਜਿਹੜੀ ਆ ਕਾਲੇ ਕਾਨੂੰਨ ਜਿਹੜੇ ਆ ਪਾਸ ਕਰਨ ਰਹੀ ਆ। ਅਕਾਲੀ ਭਾਜਪਾ ਮੰਤਰੀਆਂ ਦਾ ਜਿਹੜਾ ਪਿੰਡਾਂ ਦੇ ਆਉਣ ਦੇ ਵਿੱਚ ਅਸੀਂ ਕਾਲੀਆਂ ਝੰਡੀਆਂ ਨਾਲ ਸਵਾਗਤ ਕਰਾਂਗੇ, ਉਹਨਾਂ ਦਾ ਘੇਰਾ ਘਰਾਈ ਵੀ ਕਰਾਂਗੇ, ਥਾਂ ਥਾਂ ਮੁਜ਼ਾਹਰੇ ਕਰਾਂਗੇ। ਬਿਲਕੁਲ ਵੀ ਇਹ ਜਿਹੜਾ ਵਾ ਅਸੀਂ ਕਾਨੂੰਨ ਦੇ ਜਿਹੜਾ ਖਿਲਾਫ ਆ, ਕਿਉਂਕਿ ਸਾਡੇ ਜਮਹੂਰੀ ਹੱਕ ਜਿਹੜੇ ਖੋਹੇ ਜਾ ਰਹੇ ਆ।